ਫਸਲ ਬਹੁਤ ਹੀ ਵਧੀਆ ਹੁੰਦੀ ਆ। ਇਹ ਪੈਲੀ ਸਾਡੀ ਮਤਲਬ ਵਧੀਆ, ਇਹ ਆਈ ਚਲਾਈ ਚੱਲਦੀ ਇੱਥੋਂ।
ਹੂੰ
ਹੁਣ ਇੱਥੇ ਸਾਡੀ ਪੰਜ ਪੰਜ ਛੇ ਛੇ ਫੁੱਟ ਰੇਤ ਚੜ੍ਹ ਗਈ ਹੈ ਅਤੇ ਹੁਣ ਸਾਡੀ ਆਈ ਚਲਾਈ ਤੋਂ ਮੁਸ਼ਕਿਲ ਵਾ।
ਹੂੰ
ਸਾਰਾ ਹੀ ਕਾਰੋਬਾਰ ਇਹਦੇ ਸਿਰ 'ਤੇ ਹੀ।
ਹੂੰ
ਅਤੇ ਉਹ ਧੂਸੀ ਟੁੱਟੀ ਆ ਜਿੱਥੋਂ, ਉਹ ਸਾਰੀ ਧੂਸੀ ਟੁੱਟੀ ਆ ਅਤੇ ਉਹ ਸਾਡੀ ਪੈਲੀ ਦੇ ਲਾਗੋਂ ਲਾਗੋਂ ਟੁੱਟੀ ਜੇ। ਰੇਤ ਨਾਲ ਇਹ ਜੇ ਵੀ ਹੁਣ ਕੋਈ ਚੀਜ਼ ਨਹੀਂ ਲਾ ਸਕਦੇ, ਨਾ ਕਣਕ, ਨਾ ਝੋਨਾ, ਨਾ ਕੋਈ ਚੀਜ਼।
ਹੂੰ
ਹੁਣ ਜਿੰਨਾ ਤੱਕ ਰੇਤ ਨਹੀਂ ਪਰਾਂ ਹੁੰਦੀ ਤਾਂ ਕੋਈ ਚੀਜ਼ ਨਹੀਂ ਹੁੰਦੀ ਹੋ ਸਕਦੀ ਇੱਥੇ। ਸਰਕਾਰ ਨਹੀਂ ਆਈ ਕੋਈ ਨੇ, ਕਿਸੇ ਨੇ ਮਦਦ ਨਹੀਂ ਕੀਤੀ ਕੋਈ। ਸਰਕਾਰ ਕਹਿੰਦੇ ਆ ਨਾ, ਕੋਈ ਨਹੀਂ ਜੇ ਇੱਥੇ ਆਈ।
ਵੇਖੋ ਕਿ ਬਕਾਇਦਾ ਤੌਰ ਤੇ ਨੌਜਵਾਨ ਵੱਲੋਂ ਜ਼ਮੀਨ ਖੋਦੀ ਜਾ ਰਹੀ ਹੈ, ਤਾਂ ਜ਼ਮੀਨ 'ਚ ਅਕਸਰ ਮਿੱਟੀ ਨਿਕਲਦੀ ਹੈ, ਲੇਕਿਨ ਇੱਥੇ ਤੁਸੀਂ ਵੇਖੋ ਕਿ ਲਗਾਤਾਰ ਜਿਹੜੀ ਹੈ ਉਹ ਰੇਤਾ ਨਿਕਲਣੀ ਸ਼ੁਰੂ ਹੋ ਗਈ ਜ਼ਮੀਨ। ਡੇਢ ਕਰੋੜ ਦੀ ਕੋਠੀ ਦੀ ਚਰਚਾ ਪੂਰੇ ਦੇਸ਼ ਅਤੇ ਦੁਨੀਆ ਭਰ 'ਚ ਹੈ ਕਿ ਘੋਨੇਵਾਲ ਪਿੰਡ ਦੇ ਵਿੱਚ ਇੱਕ ਡੇਢ ਕਰੋੜ ਦੀ ਕੋਠੀ ਜਿਹੜੀ ਹੈ ਤਬਾਹ ਹੋ ਗਈ ਸੀ। ਤਾਂ ਬਿਲਕੁਲ ਅਸੀਂ ਉਸ ਵੇਲੇ ਉਸ ਕੋਠੀ ਦੇ ਨੇੜੇ ਖੜੇ ਹਾਂ, ਲੇਕਿਨ ਉਸ ਕੋਠੀ ਦੇ ਨੇੜੇ ਇੱਕ ਦੋ ਵੀਰਾਂ ਦੀ ਪੈਲੀ ਵੀ ਹੈ, ਜਿਨ੍ਹਾਂ ਦੀ ਪੈਲੀ ਦਾ ਨੁਕਸਾਨ ਬਹੁਤ ਹੋਇਆ ਹੈ। ਨੁਕਸਾਨ ਇਸ ਕਦਰ ਹੋਇਆ ਹੈ ਕਿ ਭਵਿੱਖ ਦੇ ਵਿੱਚ ਇੱਥੇ ਖੇਤੀ ਨਹੀਂ ਕੀਤੀ ਜਾ ਸਕਦੀ। ਤਾਂ ਸਭ ਤੋਂ ਪਹਿਲੇ ਤੁਹਾਨੂੰ ਅਸੀਂ ਉਸ ਡੇਢ ਕਰੋੜ ਵਾਲੀ ਕੋਠੀ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਚਰਚਾ 'ਚ ਰਹੀ ਇਹ ਡੇਢ ਕਰੋੜ ਦੀ ਕੋਠੀ, ਕਿਉਂਕਿ ਜਦੋਂ ਢਹਿ ਢੇਰੀ ਹੋਈ ਤਾਂ ਬਹੁਤ ਸਾਰੇ ਲੋਕਾਂ ਨੂੰ ਤਰਸ ਆਇਆ ਕਿ ਜੋ ਵੀ ਹੋਇਆ ਉਹ ਗਲਤ ਹੋਇਆ। ਤਾਂ ਉਸ ਦੇ ਬਿਲਕੁਲ ਨਾਲ ਤੁਸੀਂ ਵੇਖੋ ਕਿ ਇਹ ਜਿਹੜੀ ਤਸਵੀਰ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਇਹ ਕੋਠੀ ਦੇ ਬਿਲਕੁਲ ਨਾਲ ਲੱਗਦੀ ਪੈਲੀਆਂ ਦੇ ਵਿੱਚ ਇਸ ਵੇਲੇ ਰੇਤ ਆ ਚੁੱਕੀ ਹੈ। ਤੁਸੀਂ ਸੋਚ ਰਹੇ ਹੋਵੋਗੇ ਕਿ ਅਕਸਰ ਦਰਿਆ ਜਿਹੜੇ ਹੁੰਦੇ ਨੇ, ਦਰਿਆ 'ਚ ਇਸ ਤਰ੍ਹਾਂ ਦੀ ਰੇਤਾ ਹੁੰਦੀ ਹੈ, ਪਰ ਇਸ ਵੇਲੇ ਇਹਨਾਂ ਪੈਲੀਆਂ ਦੇ ਵਿੱਚ ਰੇਤ ਆ ਚੁੱਕੀ ਹੈ। ਔਰ ਰੇਤ ਇਸ ਤਰੀਕੇ ਦੀ ਹੈ ਕਿ ਅਸੀਂ ਜਿਸ ਵੇਲੇ ਇਸ ਜਗ੍ਹਾ ਤੇ ਰਿਪੋਰਟਿੰਗ ਵੀ ਕਰ ਰਹੇ ਹਾਂ ਤਾਂ ਰੇਤ ਬਹੁਤ ਗਰਮ ਹੈ, ਇੰਨੀ ਕੁ ਗਰਮ ਹੈ ਕਿ ਇੱਥੇ ਖੜਾ ਹੋਣਾ ਕਾਫੀ ਮੁਸ਼ਕਲ ਹੈ। ਤਾਂ ਇਹ ਦੋ ਨੌਜਵਾਨ ਜਿਨ੍ਹਾਂ ਨੇ ਕਿ ਇਸ ਪਿੰਡ ਦੇ ਵਿੱਚ ਹੀ ਰਹਿੰਦੇ ਨੇ, ਤਾਂ ਉਹ ਇੱਥੇ ਜਿਹੜਾ ਖੇਤੀਬਾੜੀ ਕਰਦੇ ਨੇ, ਤਾਂ ਉਹਨਾਂ ਦਾ ਤੁਸੀਂ ਵੇਖੋ ਨੁਕਸਾਨ ਕਿੰਨਾ ਹੋਇਆ। ਤਕਰੀਬਨ ਪੰਜ ਫੁੱਟ ਤੱਕਨ ਜਿਹੜੀ ਰੇਤ ਇਸ ਵੇਲੇ ਆ ਗਈ ਹੈ, ਕਿਉਂਕਿ ਜ਼ਮੀਨ ਦਾ ਲੈਵਲ ਸਾਡੇ ਤੋਂ ਪੰਜ ਫੁੱਟ ਨੀਵਾਂ ਹੈ, ਪੰਜ ਫੁੱਟ ਤੱਕ ਰੇਤ ਆ ਗਈ ਹੈ। ਤਾਂ ਇਸ ਵੀਰ ਨਾਲ ਗੱਲਬਾਤ ਕਰਾਂਗੇ। ਵੀਰ, ਕੀ ਨਾਮ ਤੁਹਾਡਾ ਤੇ ਕੀ ਹੈ ਕੀ ਤੁਹਾਡਾ ਤੇ?
ਮੇਰਾ ਨਾਮ ਜਸ਼ਨਜੋਤ ਹੈ ਅਤੇ ਸਾਡੀ ਇੱਥੇ ਪੈਲੀ ਆ ਜੀ ਪੰਜ ਪੰਜ ਛੇ ਕਿੱਲੇ ਸਾਡੀ ਪੈਲੀ ਹੈ ਅਤੇ ਆਹ ਸਾਡੇ ਪਿੱਛੇ ਮੋਟਰ ਅਤੇ ਫਸਲ ਲਾਈ ਦੀ ਸੀ, ਚਲੋ ਬੜੀ ਵਧੀਆ ਹੁੰਦੀ ਸੀ ਫਸਲ, ਬਹੁਤ ਹੀ ਵਧੀਆ ਹੁੰਦੀ ਆ।
ਹੂੰ ਹੂੰ ਜੀ
ਇਹ ਪੈਲੀ ਸਾਡੀ ਮਤਲਬ ਵਧੀਆ, ਇਹ ਆਈ ਚਲਾਈ ਚੱਲਦੀ ਇੱਥੋਂ।
ਹੂੰ
ਹੁਣ ਇੱਥੇ ਸਾਡੀ ਪੰਜ ਪੰਜ ਛੇ ਛੇ ਫੁੱਟ ਰੇਤ ਚੜ੍ਹ ਗਈ ਹੈ ਅਤੇ ਹੁਣ ਸਾਡੀ ਆਈ ਚਲਾਈ ਤੋਂ ਮੁਸ਼ਕਿਲ ਵਾ ਅਤੇ ਸਾਡਾ ਸਾਰਾ ਹੀ ਕਾਰੋਬਾਰ ਇਹਦੇ ਸਿਰ 'ਤੇ ਹੀ।
ਹੂੰ ਹੂੰ
ਅਤੇ ਉਹ ਧੂਸੀ ਟੁੱਟੀ ਆ ਜਿੱਥੋਂ, ਉਹ ਸਾਰੀ ਧੂਸੀ ਟੁੱਟੀ ਆ ਅਤੇ ਉਹ ਸਾਡੀ ਪੈਲੀ ਦੇ ਲਾਗੋਂ ਲਾਗੋਂ ਟੁੱਟੀ ਜੇ।
ਹੂੰ ਤੇ ਹੁਣ ਨੁਕਸਾਨ ਕੀ ਹੋਇਆ ਰੇਤ ਆਉਣ ਦੇ ਨਾਲ, ਕੀ ਹੋਇਆ?
ਹਾਂਜੀ। ਰੇਤ ਨਾਲ ਇਹ ਜੇ ਵੀ ਹੁਣ ਕੋਈ ਚੀਜ਼ ਨਹੀਂ ਲਾ ਸਕਦੇ, ਨਾ ਕਣਕ, ਨਾ ਝੋਨਾ, ਨਾ ਕੋਈ ਚੀਜ਼।
ਹੂੰ
ਹੁਣ ਜਿੰਨਾ ਤੱਕ ਰੇਤ ਨਹੀਂ ਪਰਾਂ ਹੁੰਦੀ ਤਾਂ ਕੋਈ ਚੀਜ਼ ਨਹੀਂ ਹੁੰਦੀ ਹੋ ਸਕਦੀ ਇੱਥੇ।
ਰੇਤ ਕਿਵੇਂ ਪਰਾਂ ਹੋਏਗੀ?
ਰੇਤ ਕੋਈ ਆਮ ਸਰਕਾਰ ਤੇਲ ਤੂਲ ਦਾ ਖਰਚਾ ਦੇ ਦੇ, ਜਾਂ ਸਰਕਾਰ ਕਹਿ ਦੇ ਕਿ ਜਿਹੜੀ ਜੀ ਜੱਟਾਂ ਦੀ ਪੈਲੀ ਜਿੰਨੀ ਰੇਤ ਉਹ ਆਪ ਚੁਕਾ ਦੇਣ, ਫਿਰ ਆਪਾਂ ਚੁਕਾ ਸਕਦੇ ਹਾਂ, ਕਿਸੇ ਨਾ ਕਿਸੇ ਨੂੰ ਚੁਕਾ ਦਾਂਗੇ।
ਹੂੰ ਹੂੰ
ਅਤੇ ਨਾਲ ਜੇ ਮਤਲਬ ਟਰੈਕਟਰ ਟਰੂਕਟਰ ਲੈ ਦੇਣ ਵੀ ਲੇਬਰ ਲੂਬਰ ਅਤੇ ਤੇਲ ਤੂਲ ਦੇ ਜਾਣ, ਅਤੇ ਫਿਰ ਆਪਾਂ ਪੱਧਰੀ ਪੁੱਧਰੀ ਕਰ ਸਕਦੇ ਪੈਲੀ।
ਹੂੰ ਹੂੰ ਤੇ ਕਣਕ ਤਾਂ ਨਹੀਂ ਲੱਗ ਪਾਏਗੀ,
ਕਣਕ ਨਹੀਂ ਲੱਗ ਪਾਏਗੀ ਜਿੰਨਾ ਤੱਕ ਇਹ ਸੈੱਟ ਨਹੀਂ ਹੁੰਦੀ ਪੈਲੀ, ਜਿੰਨਾ ਤੱਕ ਛੇ ਪੰਜ ਪੰਜ ਫੁੱਟ ਇਹ ਰੇਤ ਚੁੱਕੀ ਨਹੀਂ ਨਾ ਜਾਂਦੀ, ਇਹ 'ਤੇ ਕੁੱਖ ਨਹੀਂ ਹੋ ਸਕਦਾ।
ਕੁੱਖ ਨਹੀਂ ਹੋ ਸਕਦਾ।
ਹਾਂਜੀ।
ਤੇ ਕੀ ਇਹਨਾਂ ਕੀ ਕਣਕ ਝੋਨਾ ਤੇ ਸਾਰਾ ਬਰਬਾਦ ਹੋ ਗਿਆ।
ਹਾਂਜੀ, ਉਹ ਪਿੱਛੇ ਝੋਨਾ ਹੈ ਅਤੇ ਝੋਨਾ ਸਾਰਾ ਹੀ ਵਿੱਚ ਨੱਪਿਆ ਪਿਆ ਹੈ, ਪਿੱਛੇ ਵੇਖ ਸਕਦੇ ਜੇ। ਹੁਣ ਇੱਥੇ ਕੀ ਕਰ ਸਕਦੇ ਹਾਂ।
ਹੂੰ ਤੇ ਤੁਸੀਂ ਦੋਵੇਂ ਭਰਾ ਹੀ ਇਹ?
ਹਾਂਜੀ, ਦੋਵੇਂ ਭਰਾ ਹੀ ਜੇ, ਦੋਵੇਂ ਭਰਾ।
ਤੇ ਤੁਸੀਂ ਕੀ ਕਰਦੇ ਹੋ ਭਾਜੀ?
ਮੈਂ ਇਹਦਾ ਵੱਡਾ ਬ੍ਰਦਰ ਹਾਂ ਅਤੇ ਮੇਰੀ ਪਲੱਸ ਟੂ ਹੋ ਗਈ ਆ ਅਤੇ ਮੈਂ ਫਾਦਰ ਸਾਹਿਬ ਦੇ ਨਾਲ ਖੇਤੀਬਾੜੀ ਕਰਦਾ।
ਹੂੰ ਤੇ ਕੀ ਹੋਇਆ ਉਸ ਰਾਤ ਜਦੋਂ ਅਚਾਨਕ ਜਦੋਂ ਸੈਲਾਬ ਆਇਆ?
ਉਸ ਰਾਤ ਕੁਛ ਨਹੀਂ, ਆਪਾਂ ਵੀ ਪਿੰਡ ਦੇ ਆਲੇ ਦੁਆਲੇ ਦੇ ਹਾਂ ਆਪਾਂ ਜਿੰਨੇ ਵੀਰ ਬ੍ਰਦਰ ਸਾਡੇ ਹੈਗੇ ਨੇ, ਵੀ ਸਾਨੂੰ ਸੀ ਵੀ ਚੱਲ ਆਹ ਆਪਣਾ ਕੋਈ ਪਿੰਡ ਬਚਾਉਂਦਾ ਬਚਾਉਂਦਾ ਸਾਡਾ ਪਿੰਡ ਨਾ ਕੋਈ ਹੈ ਨਾ ਵੀ ਕੋਈ ਡੁੱਬ ਵੀ ਤੁਸੀਂ ਨਾ ਤੋੜ ਜੇ, ਅਤੇ ਆਪਾਂ ਆਪਣੇ ਪਿੰਡ ਦਾ ਬਚਾਅ ਕਰਨ ਡੇ ਹਾਂ ਅਤੇ ਇਹ ਚੱਕਰ ਦੇ ਵਿੱਚ ਸਾਡਾ ਪਿੰਡ ਆਪ ਹੀ ਡੁੱਬ ਗਿਆ।
ਹੂੰ ਹੂੰ
ਉਹ ਉੱਥੋਂ ਤੁਸੀਂ ਟੁੱਟੀ ਫਸਟ ਪਹਿਲੋਂ ਹੀ ਅਤੇ ਉਹ ਉਹਦੇ ਨਾਲ ਹੀ ਸਾਡੀ ਲੱਗਦੀ ਹੋਈ ਸਾਢੇ ਕੁ ਪੰਜ ਛੇ ਕਿੱਲੇ ਜ਼ਮੀਨ ਸੀ ਅਤੇ ਉਹਦੇ ਵਿੱਚ ਪੰਜ ਪੰਜ ਫੁੱਟ ਰੇਤ ਆ ਗਈ ਆ, ਸਾਰਾ ਕੁਛ ਸਾਡਾ ਤਬਾਹ ਹੋ ਗਿਆ।
ਜੀ ਹੂੰ ਰਾਵੀ ਦਰਿਆ ਦੇ ਕੰਢੇ ਬਿਲਕੁਲ।
ਹਾਂਜੀ, ਰਾਵੀ ਦਾ।
ਅ ਰਾਵੀ ਦਰਿਆ ਦੇ ਕੰਢੇ 'ਤੇ।
ਤਾਂ ਬਿਲਕੁਲ ਇੱਕ ਵਾਰ ਫਿਰ ਰੇਤ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਿਹਾ। ਰੇਤ ਦੇ ਨਾਲ ਲਾਲ ਮਿੱਟੀ ਜਿਹੜੀ ਹੈ ਵੀਰੇ, ਇਹ ਕਿਵੇਂ ਆ ਗਈ ਜਿਹੜੀ ਲਾਲ ਮਿੱਟੀ ਇਹੀ ਵੇਖ?
ਇਹ ਧੂਸੀ ਦੇ ਨਾਲ ਆਈ ਜੇ ਜਿਹੜੀ ਲੱਗੀ।
ਇਹ ਧੂਸੀ ਵਾਲੀ ਮਿੱਟੀ ਆ ਜਿਹੜੀ ਤੁਸੀਂ ਨਾਲ ਲੱਗੀ ਸੀ ਉਹ ਆਈ ਆ, ਜਾਂ ਥੋੜ੍ਹੀ ਬਹੁਤੀ ਥੱਲੋਂ ਜ਼ਮੀਨ ਵਾਲੀ ਆਈ ਆ।
ਅੱਛਾ, ਤੇ ਇੱਥੇ ਆਉਣ ਜਾਣ ਦੇ ਰਸਤੇ ਵੀ ਟੁੱਟ ਚੁੱਕੇ ਨੇ?
ਆਉਣ ਜਾਣਾ ਰਸਤੇ ਬੰਦ ਹੋ ਗਏ ਨੇ, ਸਾਰਾ ਕੁਛ ਹੀ ਰਸਤਾ
ਆਉਣ ਜਾਣ ਦੇ ਰਸਤੇ ਇੱਥੇ ਪਿੰਡ 'ਚ ਕੋਈ ਨਹੀਂ ਜੇ ਹੈਗਾ।
ਹਾਂਜੀ,
ਆਉਣ ਜਾਣਾ ਰਸਤੇ ਸਾਰੇ ਬੰਦ ਹੋ ਗਏ ਨੇ, ਇੱਕ ਰਸਤਾ ਵੀ ਹੈ ਨਹੀਂ।
ਤੇ ਇੱਥੇ ਪਹੁੰਚ ਪਾਉਣਾ ਮੁਸ਼ਕਲ ਹੀ ਹੈ, ਟਰੈਕਟਰ ਵੀ ਨਹੀਂ ਆ ਸਕਦਾ ਇੱਥੇ।
ਬਹੁਤ ਜ਼ਿਆਦਾ ਮੁਸ਼ਕਿਲ ਆ। ਟਰੈਕਟਰ ਆ ਸਕਦੇ ਨੇ ਅਤੇ ਬਸ ਆਪਾਂ ਹੁਣ ਡੇ ਹਾਂ ਵੀ ਆਪਣਾ ਪਿੰਡ ਦਾ ਰਸਤਾ ਡੇ ਹਾਂ ਕਲੀਅਰ ਕਰਨ ਕਿ ਰਸਤਾ ਸਾਡੇ ਪਿੰਡ ਦਾ ਬਣ ਜੇ ਅਤੇ ਸਾਡੀ ਮਦਦ ਹੋ ਸਕੇ।
ਹੂੰ ਹੂੰ ਕੀ ਡਿਮਾਂਡ ਕੀ ਤੁਹਾਡੀ?
ਸਾਡੀ ਡਿਮਾਂਡ ਇਹੋ ਹੀ ਸਰਕਾਰ ਵੱਲੋਂ ਵੀ ਸਾਡੀ ਬਹੁਤ ਹੈਲਪ ਕੀਤੀ ਜਾਵੇ, ਸਾਡੀ ਪੈਲੀ ਜਿਹੜੀ ਵੀ ਪੱਧਰੀ ਹੋ ਜੇ, ਆਪਾਂ ਫਿਰ ਆਪਣਾ ਆਈ ਚਲਾਈ ਚਲਾ ਸਕੀਏ ਆਪਣਾ।
ਸਰਕਾਰਾਂ ਇੱਥੇ ਕੋਈ ਸਰਕਾਰ ਨਹੀਂ ਆਈ, ਕੋਈ ਨੇ ਕਿਸੇ ਨੇ ਮਦਦ ਨਹੀਂ ਕੀਤੀ, ਕੋਈ ਸਰਕਾਰ ਕਹਿੰਦੇ ਆ ਨਾ ਕੋਈ ਨਹੀਂ ਜੇ ਇੱਥੇ ਆਈ। ਇੱਥੇ ਜਿਹੜੇ ਵੀਰ ਭਰਾ ਵਾ ਉਹੀ ਆ, ਜਿਹੜੇ ਜੱਟ ਵਾ ਉਹ ਆਈ ਗਾਂਡੇ ਜੇ ਵੀ ਮਦਦ ਕਰਦੇ ਮਾੜੀ ਮੋਟੀ, ਅਤੇ ਨਾਲ ਜਿਹੜੇ ਜੱਟ ਭਰਾ ਕਹਿੰਦੇ ਕਹਿੰਦੇ ਆ ਤੁਸੀਂ ਸਾਡਾ ਨੰਬਰ ਲਓ, ਆਪਾਂ ਕਰਾਂਗੇ ਤੁਹਾਡੀ ਮਦਦ ਕਰਾਂਗੇ, ਅਤੇ ਹੁਣ ਵੇਖੋ।
ਤਾਂ ਤੁਸੀਂ ਦੋਨੋਂ ਨੌਜਵਾਨ ਹੀ ਪਹਿਲੀ ਵੇਖਦੇ ਹੋ।
ਹਾਂਜੀ ਹਾਂਜੀ।
ਹਾਂਜੀ।
ਤਾਂ ਤੁਸੀਂ ਵੇਖੋ ਕਿ ਇੱਕ ਪਾਸੇ ਅਸੀਂ ਪੰਜਾਬ ਦੀ ਜਵਾਨੀ ਦੀ ਗੱਲ ਕਰਦੇ ਹਾਂ, ਤਾਂ ਦੂਜੇ ਪਾਸੇ ਤੁਸੀਂ ਇਹ ਵੇਖੋ ਕਿ ਜ਼ਮੀਨ ਤੋਂ ਪੁੱਟ ਕੇ ਦਿਖਾਓਗੇ ਕਿੰਨੀ ਕੁ ਥੱਲੇ ਤੱਕ ਜਾਂਦੀ ਹੈ। ਤਾਂ ਤੁਸੀਂ ਵੇਖੋ ਕਿ ਬਕਾਇਦਾ ਤੌਰ ਤੇ ਨੌਜਵਾਨ ਵੱਲੋਂ ਜ਼ਮੀਨ ਖੋਦੀ ਜਾ ਰਹੀ ਹੈ, ਤਾਂ ਜ਼ਮੀਨ 'ਚ ਅਕਸਰ ਮਿੱਟੀ ਨਿਕਲਦੀ ਹੈ, ਲੇਕਿਨ ਇੱਥੇ ਤੁਸੀਂ ਵੇਖੋ ਕਿ ਲਗਾਤਾਰ ਜਿਹੜੀ ਹੈ ਉਹ ਰੇਤਾ ਨਿਕਲਣੀ ਸ਼ੁਰੂ ਹੋ ਗਈ, ਜ਼ਮੀਨ 'ਚੋਂ ਰੇਤਾ ਨਿਕਲਣੀ ਸ਼ੁਰੂ ਹੋ ਗਈ ਹੈ। ਇੱਥੇ ਇਹਨਾਂ ਵੱਲੋਂ ਚਰੀ ਲਾਈ ਗਈ ਸੀ ਤੇ ਨਾਲ ਕਮਾਦ ਵੀ ਲਾਇਆ ਗਿਆ ਸੀ, ਤੇ ਉਹਦੇ ਨਾਲ ਨਾਲ ਇਸ ਵੇਲੇ ਤੁਸੀਂ ਵੇਖੋ ਕਿ ਹੁਣ ਇਸ ਜ਼ਮੀਨ ਦੇ ਵਿੱਚ ਰੇਤਾ ਆ ਗਈ ਹੈ। ਤਾਂ ਰੇਤਾ ਆਉਣ ਦੇ ਨਾਲ ਇਸ ਪੂਰੀ ਤੁਹਾਨੂੰ ਤਸਵੀਰ ਇਸ ਕਰਕੇ ਦਿਖਾ ਰਹੇ ਹਾਂ ਕਿ ਇੱਕ ਚੀਜ਼ ਤੁਸੀਂ ਦੇਖੋ ਕਿ ਇਸ ਵੇਲੇ ਹੀ ਤਕਰੀਬਨ ਫੁੱਟ ਫੁੱਟ ਰੇਤ ਜਿਹੜੀ ਆ ਇਹ ਨੌਜਵਾਨ ਇੱਥੋਂ ਦੀ ਕੱਢ ਚੁੱਕੇ ਨੇ, ਪਰ ਇਸ ਨੂੰ ਕੱਢਣਾ ਜਰਾ ਨਾਮੁਮਕਿਨ ਹੈ। ਤਾਂ ਉਹ ਪੂਰਾ ਇਹ ਤਕਰੀਬਨ ਛੇ ਕਿੱਲੇ ਦੀ ਜਿਹੜੀ ਪੈਲੀ ਹੈ ਉਹ ਤੁਹਾਨੂੰ ਦਿਖਾ ਰਹੇ ਹਾਂ। ਇਸ ਤਰ੍ਹਾਂ ਦੇ ਬਹੁਤ ਸਾਰੇ ਇਸ ਤਰ੍ਹਾਂ ਦੇ ਮਾਮਲੇ ਨੇ ਕਿ ਜਿਹੜਾ ਹੈ ਉਹ ਖਰਾਬ ਹੋ ਚੁੱਕੇ ਨੇ। ਕਿ ਜਿਹੜੀ ਇੱਥੋਂ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਿਹਾ, ਤੁਸੀਂ ਵੇਖੋ ਕਿ ਕਿੰਨੀ ਜ਼ਿਆਦਾ ਇਹਨਾਂ ਵੱਲੋਂ ਰੇਤ ਪੁੱਟੀ ਗਈ ਹੈ, ਲੇਕਿਨ ਫਿਰ ਵੀ ਰੇਤ ਖਤਮ ਨਹੀਂ ਹੋ ਰਹੀ। ਤਾਂ ਦੂਸਰਾ ਤਸਵੀਰ ਤੁਹਾਨੂੰ ਦਿਖਾ ਰਿਹਾ ਕਿ ਤੁਸੀਂ ਦੇਖੋ ਕਿ ਕਿੰਨੀ ਜ਼ਿਆਦਾ ਇਸ ਫਸਲ ਦਾ ਕਿਸ ਤਰੀਕੇ ਨਾਲ ਨੁਕਸਾਨ ਹੋਇਆ, ਫਸਲ ਦੇ ਨਾਲ ਨਾਲ ਜ਼ਮੀਨ ਦਾ ਕੀ ਨੁਕਸਾਨ ਹੋਇਆ, ਕਿਉਂਕਿ ਜਦੋਂ ਜ਼ਮੀਨ ਦੇ ਵਿੱਚ ਰੇਤ ਵੜ ਜਾਂਦੀ ਹੈ ਤਾਂ ਰੇਤ ਤੋਂ ਬਾਅਦ ਜ਼ਮੀਨ ਦੀ ਉਪਜਾਊ ਸ਼ਕਤੀ ਵੀ ਘਟਦੀ ਹੈ। ਤਾਂ ਇਹ ਤੁਸੀਂ ਵੇਖੋ ਕਿ ਅਸੀਂ ਇਸ ਜਗ੍ਹਾ ਤੇ ਮੌਜੂਦ ਹਾਂ, ਤਾਂ ਤਕਰੀਬਨ ਤਿੰਨ ਕੁ ਫੁੱਟ ਦਾ ਇਹ ਫਾਸਲਾ ਹੈ ਇਸ ਜਗ੍ਹਾ ਦੇ ਉੱਤੇ, ਤਕਰੀਬਨ ਤਿੰਨ ਫੁੱਟ ਦਾ ਫਾਸਲਾ ਹੈ। ਤਾਂ ਉਸ ਤਿੰਨ ਫੁੱਟ ਦੇ ਫਾਸਲੇ ਤੋਂ ਬਾਅਦ ਜ਼ਮੀਨ ਹੈ। ਤਾਂ ਇਹ ਤਸਵੀਰ ਇਹ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਘੋਨੇਵਾਲ ਪਿੰਡ ਦੇ ਵਿੱਚ ਜਾਂ ਹੋਰ ਵੀ ਜਿਹੜੇ ਨਾਲ ਲੱਗਦੇ ਪਿੰਡ ਸੀ ਉੱਥੇ ਨੁਕਸਾਨ ਹੋਇਆ ਹੈ। ਨੁਕਸਾਨ ਦੀ ਆਮਦ ਹੈ ਵੈ ਕਿ ਨੁਕਸਾਨ ਦੀ ਭਰਪਾਈ ਕਿਵੇਂ ਹੋਏਗੀ, ਕਿਉਂਕਿ ਅਸੀਂ ਗੱਲਾਂ ਬਹੁਤ ਕਰ ਰਹੇ ਹਾਂ, ਅਸੀਂ ਲੰਗਰ ਲਗਾਉਣ ਦੀਆਂ ਗੱਲਾਂ ਕਰ ਰਹੇ ਹਾਂ, ਲੰਗਰ ਵੰਡਣ ਦੀਆਂ ਗੱਲਾਂ ਕਰ ਰਹੇ ਹਾਂ, ਮੈਡੀਕਲ ਦੀਆਂ ਗੱਲਾਂ ਕਰ ਰਹੇ ਹਾਂ, ਪਰ ਇਹਦੀ ਸਾਰ ਕੋਈ ਨਹੀਂ ਲੈਂਦਾ, ਕਿਉਂਕਿ ਇਹ ਸਭ ਤੋਂ ਵੱਡਾ ਮੁੱਦਾ ਹੈ ਕਿ ਕਿੰਨੀ ਦੇਰ ਤੱਕ ਲੰਗਰ ਖਾ ਲੈਣਗੇ। ਕਿਉਂ ਵੀਰ ਜੀ, ਕਿੰਨੀ ਦੇਰ ਲੰਗਰ ਖਾ ਲੋਗੇ ਜੀ?
ਕੋਈ ਦਸ ਦਿਨ ਖਾ ਲੋਗੇ, ਕੋਈ ਦੋ ਚਾਰ ਦਿਨ ਖਾ ਲੋਗੇ, ਬਸ ਇਹੋ ਹੀ ਆ। ਆਪਣੀ ਕਮਾਈ ਆ, ਆਪਣੀ ਕਮਾਈ ਦਾ ਜਿੰਨਾ ਮਰਜ਼ੀ ਖਾਈ ਜਾਓ। ਕਿੰਨੇ ਕੁ ਦਿਨ ਵੀਰ ਭੈਣ ਭਰਾ ਦੀ ਮਦਦ ਕਰਨਗੇ? ਬਹੁਤਾ ਨਹੀਂ ਤੇ ਦਸ ਕੁ ਦਿਨ ਕਰ ਦੇਣਗੇ।
ਸਾਡੇ ਇਹ ਆ ਕਿ ਲੰਗਰ ਨਾ ਲੈ ਕੇ ਆਓ, ਕੋਈ ਚੀਜ਼ ਦੀ ਲੋੜ ਨਹੀਂ ਆ, ਲੰਗਰ ਚੋਕਰ 'ਚ ਕੋਈ ਚੀਜ਼ ਦੀ ਨਹੀਂ ਆ। ਜੱਟ ਭਰਾ ਦੀ ਜਿਹੜੀ ਪੈਲੀ ਖਰਾਬ ਹੋਈ ਉਹ ਪੈਲੀਆਂ ਪੱਧਰੀਆਂ ਕਰਕੇ ਜਾਣ, ਤੇਲ ਦੀ ਤੇਲ ਦੀ ਸੇਵਾ ਕਰ ਜਾਣ ਜਾਂ ਟਰੈਕਟਰ ਟਰੂਕਟਰ ਲੈ ਕੇ।
ਤੁਹਾਡੀ ਜ਼ਮੀਨ ਹੀ ਖਾਲੀ ਕਰਾ ਜਾਣ,
ਹਾਂਜੀ, ਜ਼ਮੀਨ ਖਾਲੀ ਕਰਾ ਜਾਣ। ਚਲੋ ਸਾਡੀ ਨਹੀਂ, ਬਾਕੀ ਮਤਲਬ ਬੜੀਆਂ ਜਾਣਿਆਂ ਦੀ ਜ਼ਮੀਨ ਵਾ, ਉਹ ਸਾਰਿਆਂ ਦੀ ਹੋ ਜੇ ਮਦਦ ਹੋ ਜੇ ਤੇ ਬੜੀ ਰੇਤਾ ਵਿਕ ਸਕਦੀ ਜੇ।
ਰੇਤਾ ਵਿਕ ਵੀ ਜਾਏਗੀ ਵੈਸੇ ਤੇ।
ਰੇਤਾ ਤੇ ਵਿਕ ਸਕਦੀ ਆ, ਉੱਦਾਂ ਦੇ ਸਰਕਾਰ ਨਹੀਂ, ਉਹ ਸਾਡੇ ਕੋਲ ਸਰਕਾਰ ਨਹੀਂ ਹਜੇ ਤੱਕ ਆਈ। ਅਤੇ ਜਦੋਂ ਆਪਾਂ ਰੇਤ ਇੱਥੋਂ ਡੈ ਪਏ ਪੁੱਟਣ ਡੈ ਪਏ ਜਾਂ ਉਹਨਾਂ ਨੂੰ ਪਤਾ ਲੱਗ ਗਿਆ, ਫਿਰ ਸਰਕਾਰਾਂ ਨੇ ਆ ਜਾਣਾ, ਉਹਨਾਂ ਨੇ ਪੁਲਿਸ ਘਲਾ ਦੇਣੀ ਆ, ਨੋਕ ਸ਼ੋਕ ਹੋਣ ਡੈ ਪੈਣੀ ਆ, ਚੁੱਕ ਕੇ ਲੈ ਜਾਣਗੇ, ਕੋਈ ਪਰਚੇ ਦੇਣ ਡੈ ਪੈਣਗੇ, ਐਫ ਆਰ ਆਈ ਹੋਣ ਡੈ ਪੈਣਗੀਆਂ।
ਕਿੰਨੀਆਂ ਮੁਸ਼ਕਲਾਂ ਨੇ, ਤਾਂ ਇਹਨਾਂ ਮੁਸ਼ਕਲਾਂ ਦੀ ਤਸਵੀਰ ਦਿਖਾਈ ਹੈ ਕਿ ਲੰਗਰ ਨਹੀਂ, ਮੈਡੀਸਨ ਨਹੀਂ, ਸਾਨੂੰ ਜ਼ਮੀਨਾਂ ਚਾਹੀਦੀਆਂ, ਜਿਹੜੀਆਂ ਆਪਣੀਆਂ ਜ਼ਮੀਨਾਂ, ਆਪਣੀ ਜ਼ਮੀਨਾਂ ਦੇ ਉੱਤੇ ਜਿਹੜੀਆਂ ਦਿੱਕਤਾਂ ਨੇ ਉਹ ਦੂਰ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਤਾਂ ਜ਼ਰੂਰ ਅਸੀਂ ਉਮੀਦ ਕਰਦੇ ਹਾਂ ਕਿ ਸਰਕਾਰ, ਪ੍ਰਸ਼ਾਸਨ, ਸਮਾਜ ਸੇਵੀ ਜਥੇਬੰਦੀਆਂ ਦੇ ਵੱਲ ਧਿਆਨ ਦੇਣਗੇ, ਜਿਹਦੇ ਨਾਲ ਕਿ ਇਹ ਜ਼ਮੀਨਾਂ ਦੀ ਜਿਹੜੀ ਹੈ ਉਪਜਾਊ ਸ਼ਕਤੀ ਵਧਾਈ ਜਾਵੇ, ਤਾਂ ਤਾਂ ਕਿ ਲੋਕਾਂ ਨੂੰ ਜਿਹੜਾ ਹੈ ਆਪਣੀ ਰੋਜੀ ਰੋਟੀ ਕਮਾਉਣ ਦਾ ਜਰੀਆ ਸ਼ੁਰੂ ਹੋ ਸਕੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Ghonewal ਪਿੰਡ, ਰਮਦਾਸ।